ਜਿੱਤੇ ਕੱਲ ਬੀਬੀਆਂ ਦੇ ਵੱਲੋਂ ਇੰਦਰ ਦੇਵਤਾ ਨੂੰ ਖੁਸ਼ ਕਰਨ ਦੇ ਲਈ ਫੂਕੀ ਸੀ ਗੁੱਡੀ ਉੱਤੇ ਪਿਆ ਪਰੀਮੀ ਤੁਹਾਨੂੰ ਦੱਸਦੇ ਕਿ ਕੱਲ ਬੀਬੀਆਂ ਦੇ ਵੱਲੋਂ ਪੁਰਾਣੀ ਪਰੰਪਰਾ ਤਹਿਤ ਇੱਕ ਗੁੱਡੀ ਫੂਕੀ ਸੀ ਤਾਂ ਕਿ ਇੰਦਰ ਦੇਵਤਾ ਖੁਸ਼ ਹੋ ਸਕੇ ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਵੀ ਜਦੋਂ ਗਰਮੀ ਜ਼ਿਆਦਾ ਹੋ ਜਾਂਦੀ ਸੀ ਤਾਂ ਬੀਬੀਆਂ ਦੇ ਵੱਲੋਂ ਪਿੰਡ ਦੀਆਂ ਬੀਬੀਆਂ ਦੇ ਵੱਲੋਂ ਇਕੱਠੇ ਹੋ ਕੇ ਇਹ ਰੀਤੀ ਰਿਵਾਜਾਂ ਦੇ ਨਾਲ ਪਿੰਡ ਦੇ ਵਿੱਚ ਗੁੱਡੀ ਫੁੱਕੀ ਜਾਂਦੀ ਸੀ ਤਾਂ ਕਿ ਰੱਬ ਉਹਨਾਂ ਤੇ ਮਿਹਰਬਾਨ ਹੋ ਸਕੇ, ਇੰਦਰ ਦੇਵਤਾ ਖੁਸ਼ ਹੋ ਸਕੇ ਤਾਂ ਕਿ ਮੀਂਹ ਪੈ ਸਕੇ। ਤਾਂ ਰੱਬ ਨੇ ਉਹਨਾਂ ਦੀ ਕੱਲ ਅਰਦਾਸ ਸੁਣ ਲਈ ਐ। ਗੁੱਡੀ ਫੁਕਣ ਤੋਂ ਬਾਅਦ ਇੰਦਰ ਦੇਵਤਾ ਖੁਸ਼ ਹੋ ਗਿਆ ਤੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਪੈ ਗਿਆ ਤੇ ਗਰਮੀ ਤੋਂ ਰਾਹਤ ਮਿਲੀ ਐ। ਤਾਂ ਜਿੱਥੇ ਗੁੱਡੀ ਵੀ ਫੁੱਕੀ ਸੀ ਉੱਥੇ ਵੀ ਭਾਰੀ ਮੀਂਹ ਪਿਆ। ਦੇਖ ਸਕਦੇ ਹੋ ਕਿ ਉੱਥੇ ਜਿਹੜੇ ਤਸਵੀਰਾਂ ਐ ਉਸ ਪਿੰਡ ਦੀਆਂ ਤਸਵੀਰਾਂ ਐ ਜਿੱਥੇ ਗੁੱਡੀ ਫੁੱਕੀ ਸੀ ਬੀਬੀਆਂ ਦੇ ਵੱਲੋਂ ਉੱਥੇ ਵੀ ਭਾਰੀ ਮੀਂਹ ਪਿਆ। ਇਹ ਗੁੱਡੀ ਤਾਂ ਫੁੱਕੀ ਆ ਭਾਈ ਪਿਛਲੇ ਦਿਨਾਂ ਤੋਂ ਬਹੁਤ ਗਰਮੀ ਸੀਗੀ ਜਿਆਦਾ ਨਹੀਂ ਪਸ਼ੂ ਪੰਛੀ ਕਿਸਾਨ ਵੀ ਭੈਣ ਭਾਈ ਸਭ ਦੁਖੀ ਸੀਗੇ ਮੀਂਹ ਦੇ ਨਾ ਪੈਣ ਕਾਰਨ ਮਾਈਆਂ ਨੇ ਇਕੱਠੇ ਹੋ ਕੇ ਉਪਰਾਲਾ ਕੀਤਾ ਤੇ ਆਪਣਾ ਪੈਸਾ ਟੁੱਕਰ ਆਟਾ ਮਿੱਠਾ ਸਾਰਾ ਕੁਝ ਇਕੱਠਾ ਕਰਕੇ ਫਿਰ ਆਪਣੇ ਗੁਲਗਲੇ ਪਕਾਏ ਪੁੰਨ ਦਾਨ ਕਰਿਆ ਪੁੰਨ ਦਾਨ ਕਰਨ ਕਰਕੇ ਗੁੱਡੀ ਫੁੱਕੀ ਫਿਰ ਗੁੱਡੀ ਫੁੱਕੀ ਤੋਂ ਬਾਅਦ ਇੰਦਰ ਦੇਵਤਾ ਖੁਸ਼ ਹੋ ਗਿਆ ਤੇ ਮੀ ਪੈ ਗਿਆ ਰਹਿਤ ਮਿਲ ਗਈ ਕੁਸ ਕਿਸਾਨਾਂ ਨੂੰ ਵੀ ਰਹਿਤ ਮਿਲ ਗਈ ਜੀ ਜੰਤਰਾਂ ਨੂੰ ਵੀ ਰਹਿਤ ਮਿਲ ਗਈ ਸਭ ਦਾ ਭਲਾ ਹੋ ਗਿਆ ਤੇ ਬੀਬੀਆਂ ਵੀ ਖੁਸ਼ ਹੋ ਗਈਆਂ ਵੀ ਸਾਡੇ ਮਿੰਤ ਦਾ ਪਰਾਲਾ ਵੀ ਸਾਡੇ ਪੱਲੇ ਪੈ ਗਿਆ ਆ ਬਹਾਨੇ ਸਿਰ ਇਕੱਠੀਆਂ ਵੀ ਹੋ ਗਈਆਂ ਨਾਲੇ ਆਪਣਾ ਇੱਕ ਦੂਜੇ ਨਾਲ ਮਿਲ ਵੀ ਪਈਆਂ ਸਾਰੀਆਂ ਜੀ ਤੇ ਇਕੱਠੀਆਂ ਹੋ ਕੇ ਸਾਰਿਆਂ ਨੇ ਬੜੇ ਸਰਦਾ ਨਾਲ ਲੰਗਰ ਤਿਆਰ ਕਰਿਆ ਸਾਰਾ ਕੁਝ ਇਹਨਾਂ ਨੇ ਤਿਆਰ ਕਰਕੇ ਸਵੇਰ ਤੋਂ 11 ਵਜੇ ਤੋਂ ਲੈ ਕੇ ਤੋਂ ਬਾਅਦ ਚ ਫਿਰ ਸਾਰਾ ਇਹ ਵਰਤਾਇਆ ਲੂਡੀ ਫੂਕ ਕੇ ਜੀ ਪਰਮਾਤਮਾ ਪਰਮਾਤਮਾ ਅੱਗੇ ਹੀ ਸੁਕਰਾਨਾ ਕਰਨ ਜਿਹੜਾ ਬੀਬੀਆਂ ਨੇ ਉਪਰਾਲਾ ਕੀਤਾ ਜੀ ਤੇ ਬਹੁਤ ਵਧੀਆ ਸੁਣ ਲਈ ਪਰਮਾਤਮਾ ਨੇ ਮੀਂਹ ਪੈ ਗਿਆ ਇੰਦਰ ਦੇਵਤਾ ਖੁਸ਼ ਹੋ ਗਿਆ ਜੀ ਇਹਦਾ ਕੰਮ ਹੋਇਆ ਪਰਮਾਤਮਾ ਨੇ ਲੋਕਾਂ ਨੇ ਸੁਣਨੀ ਲੋਕਾਂ ਨੇ ਦਾਨ ਪੁੰਨ ਵੀ ਬਹੁਤ ਕਰਨੇ ਜੱਗ ਬਹੁਤ ਕਰਨੇ ਛਵੀਲਾਂ ਬਹੁਤ ਲਗਾਈਆਂ ਨੇ ਪਰ ਭਗਵਾਨ ਪਰਮਾਤਮਾ ਨੇ ਦੇਰ ਨਾਲ ਸੁਣੀ ਹੈ ਬਹੁਤ ਬੁਰਾ ਹਾਲ ਸੀ ਲੋਕਾਂ ਦਾ ਜੀਵ ਜੰਤੂਆਂ ਦਾ ਪੰਛੀਆਂ ਦਾ ਸਾਰਾ ਕਿਸਾਨਾਂ ਦਾ ਬੁਰਾ ਹਾਲ ਸੀ ਪਾਣੀ ਤੁਰਦਾ ਨਹੀਂ ਸੀ ਜਿਹੜੀ ਜਿੜੀ ਲਾਉਣ ਤੋਂ ਮੱਚ ਜਾਂਦੀ ਸੀ ਤੋ ਭਗਵਾਨ ਦੇ ਹੁਣ ਕਿਰਪਾ ਹੋਈ ਹੈ ਰਾਤ ਦਾ بارش ਹੋ ਰਹੀ ਹੈ ਅਸੀਂ ਵੀ ਖੇਤਾਂ ਉੱਤੇ ਲੱਗੇ ਐਨਜੋਏ ਕਰਨ ਨੂੰ ਚਲੋ ਨਾਲੇ ਠੰਡ ਹੋਈ ਹੋਈ ਹੈ ਨਾਲੇ ਖੇਤ ਗੇੜਾ ਮਾਰੇ ਆਉਣੇ ਜੀ ਗੱਲ ਇਸ ਤਰ੍ਹਾਂ ਜੀ 6 ਮਹੀਨੇ ਤੋਂ ਕੰਟੀਨਿਊਸਲੀ بارش ਨਹੀਂ ਹੋਈ ਜੀ ਇੰਨੀ ਜ਼ਿਆਦਾ ਤਪਸ਼ ਪੈ ਰਹੀ ਸੀ ਮੀਨਿੰਗ ਜਿੰਨਾ ਮੁਸ਼ਕਲ ਹੋਇਆ ਵੈਸੀ ਜੀ ਉਧਰ ਇਲੈਕਟ੍ਰਿਸਿਟੀ ਦਾ ਜਿਹੜਾ ਹੈ ਬਲੈਕਆਊਟ ਹੋ ਰਿਹਾ ਸੀ ਜੀ ਜੇ ਅੱਜ ਦੀ بارش ਇਹ ਨਾ ਪੈਂਦੀ ਤਾਂ ਮੀਨਿੰਗ ਆਉਣ ਵਾਲੇ ਪੰਜ ਚਾਰ ਦਿਨ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਹੋਣੀ ਸੀ ਇਹਦੇ ਨਾਲ ਜਿਹੜੇ ਕਿਸਾਨਾਂ ਨੂੰ ਬੜੀ ਰਾਹਤ ਮਿਲੀ ਹੈ ਜੀਨੀ ਦਾ ਸੀਜ਼ਨ ਸਟਾਰਟ ਹੋ ਗਿਆ ਜੀ ਇਹਦੇ ਵਿੱਚ ਬਹੁਤ ਅਦਰਵਾਈਜ਼ ਬੜੀ ਦਿੱਕਤ ਵਾਲੀ ਗੱਲ ਸੀ ਇੰਨੀ ਗਰਮੀ ਦੇਖੋ ਮੈਂ ਤਾਂ ਆਪਣੀ ਲਾਈਫ 'ਚ ਨਹੀਂ ਦੇਖੀ ਹੈ ਜੀ ਪਿਛਲੇ 2-3 ਸਾਲਾਂ ਤੋਂ ਵੀ ਲਗਾਤਾਰ ਜੂਨ ਸਟਾਰਟ ਹੁੰਦੇ ਸਾਰੇ ਮinigਵਾਰਿ ਸਟਾਰਟ ਹੋ ਜਾਂਦੀ ਸੀ ਪਰ ਇਸ ਸਾਲ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ परमात्मा ने जी मेहर करी है देखो किसान भाईचारे तो मेहर करी है भी वेद जीरी का सीजन स्टार्ट हो रहा है तो नाल दी नाल ही बारिश स्टार्ट होगी लाइफ बहुत ज़्यादा डिस्ट्रॉयड थी ठीक है और बहुत ज़्यादा बारिश की ज़रूरत थी और बारिश देख के आज हमें लगा कि आज तो हम जरूर सैर के जाएंगे ऐसा इंजॉय करेंगे आज के वैदर को अदरवाइज हर रोज जब भी हम आते थे बहुत गर्मी लगती थी लेकिन आज बच्चों को भी था कि हमने ज़रूर जाना है